ਬੱਚੇ, ਹਮ ਉਮਰ ਨੌਜਵਾਨ, ਬਜ਼ੁਰਗ, ਬਾਬਾ ਸਾਹਿਬ ਅੰਬੇਡਕਰ ਨੂੰ ਯਾਦ ਕਰੀਏ। ਜੈ ਭੀਮ, ਜੈ ਭੀਮ, ਜੈ ਭਾਰਤ। ਪਿਛਲਾ ਪਿੰਡ ਮੈਂ ਬੱਲੋਵਾਲ ਬੋਲ ਕੇ ਆਇਆ। ਬੱਚਾ ਬੱਚਾ ਪਿੰਡ ਦਾ ਇਕੱਠਾ ਹੋਇਆ ਸੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਹਜ਼ੂਰੀ 'ਚ। ਉਸ ਤੋਂ ਪਹਿਲਾਂ ਮੈਂ ਰਾਜ ਗੁੱਜਰ ਭਾਈਚਾਰੇ ਦੇ ਜਿਹੜੇ ਸਾਡੇ ਇਲਾਕੇ ਦੇ ਲੋਕ ਹੈ, ਹੁਣ ਤੁਸੀਂ ਬੈਠੇ ਆ, ਇੱਕੋ ਹੀ ਗੱਲ ਹੈ ਕਰਨ ਵਾਲੀ। ਸਰਪੰਚ ਸਾਹਿਬ, ਦੇਖੋ ਕਿਆ ਪ੍ਰੋਬਲਮ ਹੈ, ਇੱਧਰੋਂ ਵੀ ਆਵਾਜ਼ ਬਹੁਤ ਆਉਂਦੀ, ਇੱਧਰੋਂ ਵੀ ਬਹੁਤ ਆਉਂਦੀ। ਤੁਸੀਂ ਬਾਈ ਜੀ ਇਹ ਜਗ੍ਹਾ ਆਪਣੀ ਮੋਢੇ ਵਿਚਾਲੇ ਨਾ ਖੜੇ ਹੋ। ਵਿਜੇ ਮੋਹਨ ਜੀ ਦੇ ਪਿਤਾ ਜੀ, ਕਿਆ ਨਾਮ ਸੀ ਉਹਨਾਂ ਦਾ? ਪਿੱਛੇ ਕੁਛ ਪੈਂਦਾ ਸੀ ਜਗਦੀਸ਼ ਦੇ, ਪੁਰੀ, ਪੁਰੀ ਸਾਹਿਬ। ਤੇ ਪੁਰੀ ਸਾਹਿਬ ਨੇ ਇਸ ਇਲਾਕੇ ਦੇ ਪੰਜ ਸੱਤ ਪਿੰਡਾਂ ਦੇ ਵਿੱਚ ਏਦਾਂ ਦੇ ਪ੍ਰੋਗਰਾਮ ਕਰਾਉਣੇ। ਇਲਾਕੇ 'ਚ ਨੌ ਸੀ, ਨੌ ਇਹ ਸੀ ਕਿ ਪੁਰੀ ਸਾਹਿਬ ਇਸ ਕੌਮ ਦੀ ਲੜਾਈ ਲੜ ਰਹੇ ਆ ਗਰੀਬ ਗੁਰਬੇ, ਨਾ ਇਹ ਸੀ ਉਹਨਾਂ ਦਾ। ਹੁਣ ਉਹ ਲੜਾਈ ਕਾਂਸ਼ੀ ਰਾਮ ਸਾਹਿਬ ਦੀ ਅਗਵਾਈ 'ਚ। ਬਈ ਇੱਕ ਵਾਰੀ ਸੈੱਟ ਕਰਕੇ ਨਾ ਤੁਸੀਂ ਇੱਥੇ ਆ ਕੇ ਬਹਿ ਜਾਓ, ਇਹਨਾਂ ਨੂੰ ਲਾਲ ਕੁੜੀਆਂ ਨੂੰ ਕਹਿ ਤੇ ਬਾਰ-ਬਾਰ ਕੁੜੀਆਂ ਉੱਥੇ ਮਾਰੀਆਂ। ਪਹਿਲਾ ਤਾਂ ਕਾਂਸ਼ੀ ਰਾਮ ਸਾਹਿਬ, ਉਹਨਾਂ ਦੀ ਅਗਵਾਈ 'ਚ ਪੁਰੀ ਸਾਹਿਬ। ਹੁਣ ਕਾਂਸ਼ੀ ਰਾਮ ਸਾਹਿਬ ਕਿਹਦੀ ਅਗਵਾਈ 'ਚ ਲੱਗੇ ਉਸ? ਤਾਂ ਉਹ ਕਹਿੰਦੇ ਹੁੰਦੇ ਸੀ ਅਸੀਂ ਇਸ ਦੇਸ਼ ਵਿੱਚ ਫੂਲੇ ਸ਼ਾਹੂ ਅੰਬੇਡਕਰ ਦਾ ਅੰਦੋਲਨ ਚਲਾ ਰਹੇ। ਹੁਣ ਇਸ ਗੱਲ ਨੂੰ ਪੰਜਾਬੀ ਸਮਝਣਾ ਹੋਵੇ ਤਾਂ ਕਿਆ ਹੈ, ਕਿ ਜਿਹੜੀ ਲੜਾਈ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਲੜ ਰਹੇ ਸੀ, ਉਹ ਲੜਾਈ ਲੜ ਰਹੇ ਸੀ। ਹੁਣ ਗੁਰੂ ਰਵਿਦਾਸ ਮਹਾਰਾਜ ਕਿਹੜੀ ਲੜਾਈ ਲੜ ਰਹੇ ਸੀ? ਉਹ ਕਹਿੰਦੇ ਸੀ ਅਸੀਂ ਜਿਸ ਜਾਤ ਧਰਮ ਕਬੀਲੇ 'ਚ ਪੈਦਾ ਹੋਏ ਆ, ਇਹ ਹਜ਼ਾਰਾਂ ਸਾਲਾਂ ਤੋਂ ਗਰੀਬ ਸਮਾਜ ਹੈ, ਇਹ ਗੁਲਾਮੀ ਦੇ ਜੀਵਨ ਕੱਟ ਰਿਹਾ ਆ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ ਇਹਨਾਂ ਲੋਕਾਂ ਦੇ ਕੋਲ ਧਨ ਪੈਦਾ ਕਰਨ ਦੇ ਸੋਮੇ ਨਹੀਂ ਹੈਗੇ। ਹੁਣ ਧਨ ਪੈਦਾ ਕਰਨ ਦੇ ਸੋਮੇ ਕਿਹੜੇ ਹੁੰਦੇ ਆ? ਧਨ ਪੈਦਾ ਕਰਦੀ ਜ਼ਮੀਨ, ਦਲਤਾਂ ਕੋਲ ਹੈ ਨਹੀਂ। ਧਨ ਪੈਦਾ ਕਰਦਾ ਭੱਠਾ, ਸ਼ੈਲਰ, ਪੈਟਰੋਲ ਪੰਪ, ਦਲਤਾਂ ਪਛੜਿਆ ਕੋਲ ਵੀ ਹੈ। ਧਨ ਪੈਦਾ ਕਰਦਾ ਵੱਡਾ ਸ਼ੋਰੂਮ, ਵੱਡਾ ਹੋਟਲ, ਵੱਡਾ ਰੈਸਟੋਰੈਂਟ, ਵੱਡਾ ਮੈਰਿਜ ਪੈਲੇਸ, ਦਲਤਾਂ ਪਛੜਿਆ ਕੋਲ ਉਹ ਵੀ ਹੈ। ਤੇ ਗੁਰੂ ਰਵਿਦਾਸ ਜੀ ਮਹਾਰਾਜ ਕਹਿੰਦੇ ਸੀ ਫਿਰ ਹੈ ਕੀ ਹੈ ਕੋਲ ਤੁਹਾਡੇ? ਗੁਲਾਮੀ। ਤੇ ਗੁਲਾਮੀ ਕਰਨਾ ਪਾਪ ਹੈ, ਪਰਾਧੀਨਤਾ ਪਾਪ ਹੈ। ਕਿਆ ਪਰਾਧੀਨਤਾ ਹੈ? ਬੋਲੋ ਵੀ ਪਿੰਡ ਵਾਲਿਓ, ਪਰਾਧੀਨਤਾ ਪਾਪ ਹੈ। ਗੁਲਾਮੀ ਕਰਨਾ, ਜੁੱਤੀਆਂ ਚੱਟਣਾ ਪਾਪ ਹੈ। ਉਹ ਕਹਿੰਦੇ ਇਹ ਗੱਲ ਮੈਨੂੰ ਰੱਬ ਕਰਕੇ ਮੰਨ ਲਿਓ, ਚਾਹੇ ਮਿੱਤਰ ਕਰ ਕਰਕੇ ਮੰਨ ਲਿਓ, ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਅਸੀਂ ਨਾ ਰੱਬ ਕਰਕੇ ਮੰਨੀ ਅੱਜ ਤੱਕ, ਨਾ ਮਿੱਤਰ ਕਰਕੇ ਮੰਨੀ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਜੇ ਗੁਲਾਮੀ ਤੋੜਨੀ ਆ ਤਾਂ ਆਪਣਾ ਰਾਜਾ ਜਮਾਓ, ਰਾਜਾ ਤੁਹਾਡਾ ਜੰਮਣਾ ਚਾਹੀਦਾ। ਦੁੱਖਾਂ ਦਾ ਕਾਰਨ ਇਹ ਆ, ਹਜ਼ਾਰਾਂ ਸਾਲਾਂ ਤੋਂ ਸਾਡਾ ਰਾਜਾ ਨਹੀਂ ਜੰਮਿਆ। ਤੇ ਗੁਰੂ ਮਹਾਰਾਜ ਕਹਿੰਦੇ ਮੇਰੇ ਮਗਰ ਆਓ, ਮੈਂ ਜਮਾਊਂ ਤੁਹਾਡਾ ਰਾਜਾ। ਐਸਾ ਚਾਹੂੰ ਰਾਜ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ। ਹੁਣ ਅੰਨ ਕਿੱਥੋਂ ਆਉਂਦਾ? ਜ਼ਮੀਨ ਚੋਂ। ਅੰਨ ਕਿੱਥੋਂ ਆਉਂਦਾ? ਭੱਠਾ, ਸ਼ੈਲਰ, ਪੈਟਰੋਲ ਪੰਪ ਵੀ ਅੰਨ ਹੀ ਦਿੰਦੇ ਕਮਾ ਕੇ। ਨੋਟ ਆਏ, ਨੋਟ ਨਾ ਅੰਨ ਆਏ। ਵੱਡੇ ਵੱਡੇ ਸ਼ੋਰੂਮ, ਵੱਡੇ ਵੱਡੇ ਮੈਰਿਜ ਪੈਲੇਸ, ਵੱਡੇ ਵੱਡੇ ਹੋਟਲ, ਵੱਡੇ ਵੱਡੇ ਸ਼ੋਰੂਮ ਕਿਆ ਪੈਦਾ ਕਰਦੇ? ਉਹ ਵੀ ਅੰਨ ਹੀ ਪੈਦਾ ਕਰਦੇ। ਕਮਾਈ ਹੁੰਦੀ ਅੰਨ।
ਅੰਨ ਤਾਂ ਹੁਣ ਵੀ ਆਉਂਦਾ ਤੁਹਾਡੇ ਕੋਲ, ਪਰ ਛੋਟੇ ਤੇ ਬੜਿਆਂ ਦਾ ਬਰਾਬਰ ਨਹੀਂ ਆਉਂਦਾ। ਗੁਰੂ ਮਹਾਰਾਜ ਅੱਗੇ ਕਹਿੰਦੇ ਸੀ ਅੰਨ ਬਰਾਬਰ ਦਾ ਵੀ ਆਉਣਾ ਚਾਹੀਦਾ, ਛੋਟ ਬੜੇ ਸਭ ਸਮ ਵਸੇ। ਤੁਹਾਡੀ ਜੇਬ ਵੀ ਬਰਾਬਰ ਦੀ ਹੋਣੀ ਚਾਹੀਦੀ। ਜੇਬ ਅੱਜ ਤੱਕ ਵੀ ਦਲਤਾਂ ਪਛੜਿਆਂ ਦੀ, ਗਰੀਬਾਂ ਦੀ ਸਰਮਾਏਦਾਰ ਦੇ ਬਰਾਬਰ। ਇਹ ਲੜਾਈ ਇਸ ਪਿੰਡ ਦਾ ਸੂਬੇਦਾਰ ਸੂਬੇਦਾਰ ਹੀ ਸੀਗੇ ਕਿ ਕੈਪਟਨ ਸੀਗੇ? ਸੂਬੇਦਾਰ ਜਗਦੀਸ਼ਪੁਰੀ ਲੜ ਰਿਹਾ ਸੀ, ਗੁਰੂ ਰਵਿਦਾਸ ਮਹਾਰਾਜ ਦੀ ਗੱਲ ਮੰਨੀ ਔਰ ਹਿੱਕ ਠੋਕ ਕੇ ਡੰਕੇ ਦੀ ਚੋਟ ਤੇ ਨੀਲਾ ਝੰਡਾ ਗੱਡ ਕੇ ਖੜਾ ਸੀ। ਨੀਲਾ ਝੰਡਾ ਗੱਡ ਕੇ। ਕਿਹੜਾ ਨੀਲਾ ਝੰਡਾ? ਜਿਹੜਾ ਇਸ ਦੇਸ਼ ਦੇ ਦਲਤਾਂ ਪਛੜਿਆਂ ਦੇ ਦੁੱਖ ਕੱਟਣੇ, ਜਿਹਦੀ ਗੱਲ ਗੁਰੂ ਰਵਿਦਾਸ ਮਹਾਰਾਜ ਨੇ ਕੀਤੀ, ਲੋਕੋ ਆਪਣਾ ਰਾਜਾ ਬਣਾਓ ਜੇ ਦੁੱਖ ਕੱਟਣੇ ਆ। ਬੇਗਮਪੁਰਾ ਸ਼ਹਿਰ ਕੋ ਨਾਓ, ਦੁੱਖ ਅੰਦੋ ਨਹੀਂ ਤੇ ਠਾਓ। ਸਾਢੇ ਛੇ ਸੌ ਸਾਲ ਹੋ ਗਏ ਗੁਰੂ ਰਵਿਦਾਸ ਮਹਾਰਾਜ ਨੂੰ ਗਿਆ ਨੂੰ, ਰਾਜਾ ਨਹੀਂ ਜੰਮਿਆ ਆਪਣਾ। ਫਿਰ ਬਾਬਾ ਸਾਹਿਬ ਅੰਬੇਡਕਰ ਆਏ, ਉਹ ਕਹਿੰਦੇ ਮੇਰੇ ਮਗਰ ਆਓ, ਕੱਚੀ ਕੁੱਲੀ ਦੀ ਕੰਧ ਤੇ ਲਿਖ ਕੇ ਆਓ ਕਿ ਅਸੀਂ ਆਪਣਾ ਰਾਜਾ ਜਮਾਉਣਾ ਹੈ।
ਦੇਖ ਲਾਈਟ ਦੇਖ ਲਈ ਇੱਧਰ।
ਔਰ ਅੱਜ ਵੀ ਬਾਬਾ ਸਾਹਿਬ ਅੰਬੇਡਕਰ ਹਰ ਗਲੀ ਹਰ ਚੌਂਕ ਏਦਾਂ ਉਂਗਲੀ ਇਸ਼ਾਰਾ ਕਰਕੇ ਖੜੇ ਆ ਕਿ ਲੋਕੋ ਉੱਥੇ ਦਾ ਨਿਸ਼ਾਨਾ ਰੱਖੋ ਜਿੱਥੇ ਰਾਜਾ ਬਹਿੰਦਾ ਆ। ਦਿੱਲੀ ਪਾਰਲੀਮੈਂਟ ਵੱਲ ਨੂੰ ਇਸ਼ਾਰਾ ਕਰਕੇ ਖੜੇ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਜਿਨ੍ਹਾਂ ਜਾਤਾਂ ਵਰਗਾਂ ਧਰਮਾਂ 'ਚ ਅਸੀਂ ਪੈਦਾ ਹੋਏ ਹਾਂ, ਸਾਡਾ ਰਾਜਾ ਕਿਉਂ ਨਹੀਂ ਜੰਮਿਆ? ਬਾਬਾ ਸਾਹਿਬ ਅੰਬੇਡਕਰ ਕਹਿੰਦੇ ਕਿਉਂਕਿ ਸਾਡੇ ਕੋਲ ਰਾਣੀਆਂ ਨਹੀਂ ਸੀਗੀਆਂ। ਰਾਣੀ ਤਾਂ ਮਹਾਰਾਜੇ ਪਟਿਆਲੇ ਦੇ ਮਹਿਲਾਂ 'ਚ ਸੀ, ਰਾਣੀ ਤਾਂ ਮਹਾਰਾਜੇ ਨਾਭੇ ਦੇ ਮਹਿਲਾਂ 'ਚ ਸੀ, ਰਾਣੀ ਮਹਾਰਾਜੇ ਕਪੂਰਥਲੇ ਦੇ ਮਹਿਲਾਂ 'ਚ ਸੀ। ਤੇ ਅੱਜ ਵੀ ਉਹਨਾਂ ਦੀਆਂ ਘਰਾਂ ਦੀਆਂ ਬਹੂ ਬੇਟੀਆਂ ਰਾਜਾ ਹੀ ਜੰਮਦੀਆਂ। ਮਹਾਰਾਜਾ ਅਮਰਿੰਦਰ ਸਿੰਘ, ਮਹਾਰਾਜਾ ਰਾਣਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਹੈ ਨਹੀਂ, ਪਰ ਜੰਮਦੇ ਰਾਜੇ। ਸਾਡੇ ਪਹਿਲਾਂ ਪ੍ਰੀਤੋ ਜੰਮੀ, ਪ੍ਰੀਤੋ ਦੇ ਕਸ਼ਮੀਰੋਂ ਜੰਮੀ, ਕਸ਼ਮੀਰੋਂ ਦੇ ਸੀਤੋ ਜੰਮੀ। ਲੈ ਬਸ ਤੇ ਘਾਈਆਂ ਦੇ ਪੁੱਤ ਘਾਈ ਜੰਮੇ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਮੈਂ ਪ੍ਰਬੰਧ ਕਰ ਚੱਲਿਆ ਇਦਾਂ ਦਾ, ਅੱਜ ਤੋਂ ਬਾਅਦ ਰਾਜਾ ਰਾਣੀ ਦੇ ਪੇਟ ਚੋਂ ਨਹੀਂ ਜੰਮੇਗਾ। ਛੱਬੀ ਜਨਵਰੀ ਉੱਨੀ ਸੌ ਪੰਜਾਹ ਜਦੋਂ ਇਸ ਦੇਸ਼ ਦਾ ਨਵਾਂ ਕਾਨੂੰਨ ਲਾਗੂ ਹੋਇਆ, ਬਾਬਾ ਸਾਹਿਬ ਅੰਬੇਡਕਰ ਕਹਿੰਦੇ ਰਾਜਾ ਰਾਣੀ ਦੇ ਪੇਟ ਚੋਂ ਨਹੀਂ ਜੰਮੇਗਾ, ਹੁਣ ਰਾਜਾ ਵੋਟਾਂ ਵਾਲੇ ਡੱਬੇ ਚੋਂ ਜੰਮੇਗਾ। ਇਕੱਠੇ ਹੋ ਕੇ ਵੋਟ ਪਾ ਲਿਓ, ਇਕੱਠ ਪੈਦਾ ਕਰਕੇ। ਇਕੱਠ ਕਿੱਦਾਂ ਦਾ? ਜਿੱਦਾਂ ਦਾ ਜਗਤ ਗੁਰੂ ਰਵਿਦਾਸ ਮਹਾਰਾਜ ਗੁਰਬਾਣੀ ਚ ਕਹਿ ਗਏ, ਸਤ ਸੰਗਤ ਮਿਲ ਰਹੀ ਏ ਮਾਧੋ ਜੈਸੇ ਮਧੂ ਮਖੀਰਾ, ਬਿੱਲੇ ਡੂਮਣੇ ਬਣ ਜਿਓ। ਬਿੱਲਾ ਡੂਮਣਾ ਸਮਝਦੇ ਹੋ ਨਾ? ਇੱਕ ਪੋਲੀ ਤੇ ਇਕੱਠਾ ਹੋ ਜਾਂਦਾ। ਬਿੱਲਾ ਡੂਮਣਾ ਸਮਝਦੇ ਹੋ ਨਾ ਕਿ ਜਿਹੜੀ ਮੱਖੀ ਡੂਮਣੇ ਚੋਂ ਵਿਛੜ ਕੇ ਕਿਸੇ ਘਰ ਦੇ ਵਿੱਚ ਵੜ ਜਾਏ ਤੇ ਬੁੜੀਆਂ ਚੱਪਲ ਨਾਲ ਮਸਲ ਸੁੱਟਦੀਆਂ ਆ, ਤੇ ਜੇ ਪੂਰਾ ਡੂਮਣਾ ਜਾਂਦਾ ਹੋਵੇ ਤਾਂ ਸੈਂਕੜੇ ਲੋਕ ਧੌਣਾ ਨੀਵੀਆਂ ਕਰਕੇ ਜ਼ਮੀਨ ਤੇ ਲੰਮੇ ਪੈ ਜਾਂਦੇ ਆ। ਇਹ ਡੂਮਣੇ ਦੀ ਤਾਕਤ ਹੈ, ਐਡੀ ਕੁ ਹੁੰਦੀ ਮੱਖੀ। ਗੁਰੂ ਰਵਿਦਾਸ ਮਹਾਰਾਜ ਨੇ ਸਾਢੇ ਛੇ ਸੌ ਸਾਲ ਪਹਿਲਾਂ ਗੱਲ ਕਹੀ ਔਰ ਪੰਦਰਾਂ ਵਾਰੀ ਅਸੀਂ ਸੂਬੇ ਦਾ ਰਾਜਾ ਬਣਾਤਾ ਵੋਟ ਪਾ ਕੇ, ਪੰਦਰਾਂ ਵਾਰੀ ਪਝੱਤਰ ਸਾਲਾਂ 'ਚ ਪੰਦਰਾਂ ਵਾਰੀ ਦੇਸ਼ ਦਾ ਰਾਜਾ ਬਣਾਤਾ। ਐਮ ਐਲ ਏ ਦਾ ਮਤਲਬ ਹੁੰਦਾ ਸੂਬੇ ਦਾ ਰਾਜਾ ਬਣਾਉਣਾ, ਐਮ ਪੀ ਦਾ ਮਤਲਬ ਹੁੰਦਾ ਦੇਸ਼ ਦਾ ਰਾਜਾ ਬਣਾਉਣਾ। ਅਸੀਂ ਆਪਣਾ ਚੁਣਿਆ ਹੀ ਨਹੀਂ, ਅਸੀਂ ਗਰੀਬਾਂ ਨੇ ਆਪਣਾ ਬਣਾਇਆ ਹੀ ਨਹੀਂ। ਅਸੀਂ ਚਾਚਾ ਕਾਂਗਰਸ ਦਾ ਆ ਗਿਆ, ਚਾਚਾ ਤੱਕੜੀ ਵਾਲਾ ਆ ਗਿਆ, ਚਾਚੇ ਹੁਣ ਫੁੱਲ ਵਾਲੇ ਵੀ ਘੁੰਮਦੇ ਆ। ਆ ਨਵੇਂ ਚਾਚੇ ਜੰਮ ਪਏ ਹੁਣ ਝਾੜੂ ਵਾਲੇ। ਪਝੱਤਰ ਸਾਲ ਸਾਡੀਆਂ ਗਲੀਆਂ 'ਚ ਚਾਚੇ ਆਏ, ਬਦਲ ਬਦਲ ਕੇ ਆਏ। ਉਹਨਾਂ ਨੇ ਪੁੱਛਿਆ ਕਰਮੀਏ ਵੋਟਾਂ, ਕਹਿੰਦੀ ਚਾਚਾ ਵੋਟਾਂ ਨੇ ਧਾਰਾਂ ਦੇਣੀਆਂ, ਵੋਟਾਂ ਤੇਰੀਆਂ। ਪਝੱਤਰ ਸਾਲ ਅਸੀਂ ਚਾਚਿਆਂ ਨੂੰ ਕਿਆ ਕਿਹਾ, ਚਾਚਾ ਵੋਟਾਂ ਨੇ ਧਾਰਾਂ ਦੇਣੀਆਂ, ਵੋਟਾਂ ਤੇਰੀਆਂ। ਤੇ ਜਿਨ੍ਹਾਂ ਚਾਚਿਆਂ ਨੂੰ ਵੋਟ ਦਿੱਤੀ ਉਹਨਾਂ ਚਾਚਿਆਂ ਦੇ ਧੀਆਂ ਪੁੱਤਾਂ ਕੋ ਮੈਰਿਜ ਪੈਲਸ ਹੈਗੇ ਕਿ ਨਹੀਂ ਹੈਗੇ? ਕਰੋ ਜਰਾ ਚੈੱਕ। ਜਿਨ੍ਹਾਂ ਚਾਚਿਆਂ ਨੂੰ ਵੋਟ ਦਿੱਤੀ ਉਹ ਜ਼ਮੀਨਾਂ ਦੇ ਮਾਲਕ ਹੈਗੇ, ਉਹਨਾਂ ਦੇ ਧੀ ਪੁੱਤ ਕਿ ਨਹੀਂ ਹੈਗੇ? ਜਿਨ੍ਹਾਂ ਚਾਚਿਆਂ ਨੂੰ ਪਝੱਤਰ ਸਾਲ ਵੋਟ ਦਿੱਤੀ, ਉਹਨਾਂ ਕੋਲ ਭੱਠੇ ਵੀ ਆ, ਸ਼ੈਲਰ ਵੀ ਆ, ਪੈਟਰੋਲ ਪੰਪ ਵੀ ਆ, ਹੋਟਲ ਵੀ ਆ, ਵੱਡੇ ਸ਼ੋਰੂਮ ਵੀ ਆ। ਸਾਡੇ ਕੋਲ ਕੀ ਆ? ਭਤੀਜਿਆਂ ਕੋਲ, ਬੋਲੋ, ਭਤੀਜਿਆਂ ਕੋਲ ਕੀ ਆ? ਹੈ ਚਾਚਾ ਜੌਬ ਕਾਰਡ ਬਣਾ ਦੇ ਨਰੇਗਾ ਵਾਲਾ, ਕੀ ਆ ਸਾਡੇ ਕੋਲ? ਹੈ ਚਾਚਾ ਨੀਲਾ ਕਾਰਡ ਬਣਾ ਦੇ, ਸਾਡੇ ਕੋਲ ਕੀ ਆ? ਤੀਹ ਸਾਲ ਪਹਿਲਾਂ ਸਾਡੇ ਪਿਓ ਮੰਗਦੇ ਹੁੰਦੇ ਸੀ ਚਾਚਿਆਂ ਕੋਲੋਂ, ਚਾਚਾ ਪੀਲਾ ਕਾਰਡ ਬਣਾ ਦੇ। ਕੀ ਆ ਸਾਡੇ ਕੋਲ? ਆ ਮੈਰਿਜ ਪੈਲੇਸ ਆਉਂਦਾ ਜਦੋਂ ਬਲਾਚੌਰ ਵੜਦੇ ਆ, ਕਿਆ ਨਾਮ ਮੈਰਿਜ ਪੈਲੇਸ ਦਾ? ਕਿਹੜੇ ਚਾਚੇ ਦਾ ਆ? ਕਾਂਗਰਸ ਦੇ ਚਾਚਿਆਂ ਦਾ। ਉਹਦੇ ਸਾਹਮਣੇ ਇੱਧਰ ਇੱਕ ਹੋਰ ਪੈਲੇਸ ਹੈ, ਦੋ, ਇੱਕ ਜੋਗੇ ਵਾਲੇ ਮੋੜ ਤੇ ਇੱਕ ਮੋਹਰਲੇ ਤੇ। ਉਹ ਕਿਹੜੇ ਚਾਚੇ ਦਾ ਆ ਬਈ? ਉਹ ਵੀ ਕਾਂਗਰਸ ਦੇ ਚਾਚੇ। ਇੱਕ ਫੁੱਲ ਵਾਲਾ ਚਾਚਾ, ਇੱਕ ਉਹ ਪਰੇ ਨਵਰੂਰ ਹਸਪਤਾਲ ਦੇ ਮੋਹਰੇ ਬਣਿਆ ਆ, ਉਹ ਕਿਹੜੇ ਚਾਚੇ ਦਾ ਆ? ਉਹ ਅਕਾਲੀਆਂ ਦਾ ਚਾਚਾ ਆ। ਜਿੰਨੇ ਹੋਟਲ ਆ ਵੱਡੇ ਆਲੇ ਦੁਆਲੇ, ਜਿੰਨੇ ਪੈਟਰੋਲ ਪੰਪ ਆਲੇ ਦੁਆਲੇ, ਮਾਰ ਕੇ ਝਾਤੀ ਤੇ ਮਾਰੋ, ਕਿਹੜੇ ਚਾਚਿਆਂ ਦੇ ਆ? ਤੁਹਾਡਾ ਤਾਂ ਬੱਗ 'ਚ ਖੱਟਾ ਵੀ ਹੈ ਨਹੀਂ। ਪਝੱਤਰ ਸਾਲਾਂ 'ਚ ਖੱਟਿਆ ਕੀ ਹੈ ਚਾਚਾ? ਆ ਖੱਟਿਆ ਬਸ। ਗੁਰੂ ਰਵਿਦਾਸ ਮਹਾਰਾਜ ਇਹ ਹੈ ਚਾਚਾ ਖਤਮ ਕਰਾਉਣੀ ਚਾਹੁੰਦਾ ਸੀ, ਐਸਾ ਚਾਹੂੰ ਰਾਜਾ ਜਮਾਉਣਾ ਚਾਹੁੰਦਾ ਸੀ। ਉਹ ਤੁਹਾਨੂੰ ਵੀ ਕੋਈ ਚਾਚਾ ਕਹੇ ਆ ਕੇ। ਦਸ਼ਮੇਸ਼ ਪਿਤਾ ਚਮਕੌਰ ਦੀ ਗੜੀ ਵਿੱਚ ਗਰੀਬ ਦਲਿਤ ਸਿਰ ਤੇ ਸਿੱਖ ਕਲਗੀ ਲਾਉਂਦੇ ਆ, ਗਰੀਬ ਵੀ ਆ ਦਲਿਤ ਵੀ ਆ, ਤੇ ਕਹਿੰਦੇ ਇਨ ਗਰੀਬ ਸਿੱਖਨ ਕੋ ਉਹ ਚਾਚੇ ਤੁਹਾਡੇ ਜੰਮਣੇ ਚਾਹੀਦੇ ਆ। ਅੰਬੇਡਕਰ ਸਾਹਿਬ ਤੁਹਾਡੇ ਜੋ ਚਾਚੇ ਜਮਾਉਣਾ ਚਾਹੁੰਦਾ ਸੀ। ਸਾਹਿਬ ਕਾਂਸ਼ੀ ਰਾਮ ਆਏ, ਉਹ ਕਹਿੰਦੇ ਜੇ ਮੇਰੇ ਵਾਲੇ ਬੰਦੇ ਬਣ ਜਾਣ, ਇਹਨਾਂ ਚਾਚਿਆਂ ਨੂੰ ਬੰਦੇ ਦੇ ਤੇ ਬੰਦੇ ਦੇ ਪੁੱਤ ਚ ਬੰਦੇ ਦੇ ਪੁੱਤ ਬਣਾਉਣਾ ਇਹਨਾਂ ਚਾਚਿਆਂ ਵਾਲੀਆਂ ਪਾਰਟੀਆਂ ਨੂੰ। ਇਸ ਨਗਰ ਦਾ ਜਗਦੀਸ਼ਪੁਰੀ ਵੀ ਲੱਗਿਆ, ਮੱਥੇ 'ਤੇ ਵੱਜਣ ਲਈ ਲੱਗਿਆ ਇਸ ਪਿੰਡ ਦਾ ਬਹੁਜਨ ਸਮਾਜ ਪਾਰਟੀ ਦਾ ਯੋਧਾ ਸੂਰਮਾ।
ਕੌਮ ਲਈ ਖੜੇ ਆਖਰਲੇ ਸਾਹ ਤੱਕ, ਗੁਰੂਆਂ ਦੇ ਸੁਪਨਿਆਂ ਲਈ ਖੜੇ ਆਖਰਲੇ ਸਾਹ ਤੱਕ। ਅੱਜ ਸਮਾਂ ਬਦਲਿਆ ਈ, ਅੱਜ ਸਮਾਂ ਬਦਲਿਆ ਈ। ਐਮਪੀ ਦੀਆਂ ਚੋਣਾਂ, ਭੈਣ ਕੁਮਾਰੀ ਮਾਇਆਵਤੀ ਜੀ ਨੇ ਕਿਹਾ ਇਸ ਲੋਕ ਸਭਾ ਤੋਂ ਇਸ ਇਲਾਕੇ ਦਾ ਨੁਮਾਇੰਦਗੀ ਕਰਨ ਲਈ ਮੇਰੀ ਸੇਵਾ ਲਾਈ। ਜਦੋਂ ਮੇਰੀ ਸੇਵਾ ਲਾਈ ਤਾਂ ਮੈਂ ਦੇਖਿਆ ਕਿ ਪਿਛਲੇ ਵੀਹ ਸਾਲਾਂ ਤੋਂ ਇਸ ਇਲਾਕੇ ਨੇ ਕਦੇ ਆਪਣਾ ਨਹੀਂ ਚੁਣਿਆ। ਦੋ ਹਜ਼ਾਰ ਚਾਰ ਅਕਾਲੀ ਭਾਜਪਾ ਨੇ ਅਵਿਨਾਸ਼ ਰਾਏ ਖੰਨਾ ਚੁਣਿਆ, ਪੱਚੀ ਕਰੋੜ ਰੁਪਈਆ ਉੱਥੇ ਹੁਸ਼ਿਆਰਪੁਰ ਲੈ ਗਿਆ, ਉੱਥੇ ਵੰਡਿਆ ਉੱਧਰ ਜਾ ਕੇ। ਦੋ ਹਜ਼ਾਰ ਨੌ ਬੇਅੰਤ ਸਿੰਘ ਦਾ ਪੋਤਾ ਰਵਨੀਤ ਬਿੱਟੂ ਉਹ ਐਮਪੀ ਬਣਿਆ ਇੱਥੋਂ, ਤੇ ਪੱਚੀ ਕਰੋੜ ਰੁਪਈਆ ਲੁਧਿਆਣੇ ਲਾਤਾ ਪੰਜਾਂ ਸਾਲਾਂ ਦਾ, ਅਗਲੀ ਵਾਰੀ ਲੁਧਿਆਣੇ ਜਿੱਤ ਗਿਆ। ਦੋ ਹਜ਼ਾਰ ਚੌਦਾਂ ਪਟਿਆਲੇ ਤੋਂ ਆਇਆ ਪ੍ਰੇਮ ਸਿੰਘ ਚੰਦੂ ਮਾਜਰਾ ਜਿੱਤਿਆ, ਹੁਣ ਪੱਚੀ ਕਰੋੜ ਰੁਪਈਆ ਘਨੌਰ ਤੇ ਸਨੌਰ ਲਾਤਾ। ਦੋ ਹਜ਼ਾਰ ਉੱਨੀ ਕਾਂਗਰਸ ਦਾ ਲੁਧਿਆਣੇ ਤੋਂ ਆਇਆ ਮਨੀਸ਼ ਤਿਵਾੜੀ ਜਿੱਤਿਆ, ਪੱਚੀ ਕਰੋੜ ਰੁਪਈਆ ਲੁਧਿਆਣੇ ਚੰਡੀਗੜ੍ਹ ਠੋਕਤਾ ਉਹਨੇ। ਸੌ ਕਰੋੜ ਦਾ ਘਾਟਾ ਪਿਆ ਇਸ ਇਲਾਕੇ ਨੂੰ। ਹੁਣ ਤੁਹਾਨੂੰ ਪੁੱਛੋ ਵੀ ਸਾਨੂੰ ਕਿਆ ਨੁਕਸਾਨ ਹੋਇਆ, ਸਾਨੂੰ ਕਿਆ ਨੁਕਸਾਨ ਹੋਇਆ? ਪਹਿਲਾ ਨੁਕਸਾਨ, ਗੁਰੂ ਰਵਿਦਾਸ ਮਹਾਰਾਜ ਨੂੰ ਮੱਥਾ ਟੇਕਣ ਜਾਂਦੇ ਆ ਕਿੱਥੇ? ਸ਼੍ਰੀ ਖੁਰਾਲਗੜ੍ਹ ਸਾਹਿਬ। ਚੱਜ ਦੀ ਸੜਕ ਨਹੀਂ ਬਣੀ ਅੱਜ ਤੱਕ, ਚੌੜੀ ਸੜਕ ਨਹੀਂ ਬਣੀ ਅੱਜ ਤੱਕ, ਟੋਏ ਟਿੱਬਿਆਂ ਵਾਲੀਆਂ ਉੱਚੀਆਂ ਨੀਵੀਆਂ ਖਤਰਨਾਕ ਸੜਕਾਂ ਆ। ਕਦੇ ਟਰਾਲੀ ਪਲਟਦੀ ਆ, ਕਦੇ ਪਿਕਅਪ ਖੱਡ 'ਚ ਡਿੱਗ ਪਈ, ਕਦੇ ਬੱਸ ਪਲਟ ਗਈ। ਐਸ ਸਾਲ ਚੌਦਾਂ ਰਵਿਦਾਸੀਏ ਮਰੇ, ਚਾਰ ਪਰਾਗਪੁਰ ਪਿੰਡ ਦੇ ਸੀਗੇ, ਬਲਾਚੌਰ ਦਾ ਮੰਡ 'ਚ ਪੈਂਦਾ। ਪਿਛਲੇ ਸਾਲ ਅਠਾਰਾਂ ਮਰੇ ਤੇ ਦੁੱਕੀ ਦੀ ਬਾਤ ਪੁੱਛਣ ਨਹੀਂ ਆਇਆ ਸਰਕਾਰ। ਜਿਹੜੀ ਸੜਕ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਆ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜਿਹੜਾ ਗਰੀਬਾਂ ਦੇ ਸਿਰ ਤੇ ਕਲਗੀ ਲਾਉਂਦਾ ਸੀ ਕਿ ਗਰੀਬਾਂ ਦਾ ਰਾਜ ਆਵੇ।
ਟੋਏ ਟਿੱਬੇ, ਉੱਚੀਆਂ ਨੀਵੀਆਂ, ਇੰਨਾ ਮਾੜਾ ਹਾਲ ਹੈ। ਪੰਥ ਦੇ ਠੇਕੇਦਾਰਾਂ ਦੀਆਂ ਸਰਕਾਰਾਂ ਰਹੀਆਂ, ਸੜਕ ਨਹੀਂ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਬਣੀ। ਬੰਗਾ, ਗੜਸ਼ੰਕਰ, ਪੋਜੇਵਾਲ, ਝੱਜ ਚੌਂਕ, ਸੰਗਤਪੁਰ ਪਿੰਡ ਦਾ ਪੁਲ ਤੇ ਅਗੰਮਪੁਰ ਤੇ ਆਨੰਦਪੁਰ ਤੇ ਜਾ ਕੇ ਦੇਖੋ ਜਰਾ ਕੀ ਹਾਲ ਹੈ। ਸੰਗਤਪੁਰ ਪਿੰਡ ਦਾ ਪੁਲ ਕਿਸੇ ਵੀ ਦਿਨ ਡਿੱਗ ਸਕਦਾ। ਨਾ ਗੁਰੂ ਰਵਿਦਾਸ ਮਹਾਰਾਜ ਦੇ ਦਰ ਨੂੰ ਜਾਂਦੀ ਸੜਕ ਬਣੀ, ਨਾ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਬਣੀ, ਤੇ ਬਣਿਆ ਕੀ ਆ? ਸ਼ਿਮਲੇ ਨੂੰ ਜਾਂਦੀਆਂ ਸੜਕਾਂ ਚਾਰ ਮਾਰਗੀ, ਮਨਾਲੀ ਨੂੰ ਜਾਂਦੀਆਂ ਸੜਕਾਂ ਚਾਰ ਮਾਰਗੀ, ਚੰਡੀਗੜ੍ਹ ਝੀਲ ਦੀ ਕਰਾਮਾ ਸੈਰ ਨਹੀਂ ਸੜਕਾਂ ਚਾਰ ਮਾਰਗੀ, ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ। ਤੇ ਮਹਾਰਾਜ ਗੁਰੂ ਦੇ ਦਰ ਨੂੰ ਜਾਂਦੀਆਂ ਸੜਕਾਂ ਮਰਨ ਮਰਨਗੀਆਂ, ਬੰਦੇ ਮਰਦੇ। ਤੇ ਫਿਰ ਕਾਹਦੀਆਂ ਸਰਕਾਰਾਂ? ਨਰੇਗਾ ਮਜ਼ਦੂਰ ਹਰ ਪਿੰਡ ਪਿੰਡ ਬੈਠਾ ਆ, ਪਿੰਡ ਪਿੰਡ ਸਾਰੀਆਂ ਜਾਤਾਂ ਦੇ ਮਜ਼ਦੂਰ ਆ ਉਹਦੇ, ਸਾਰੇ ਧਰਮਾਂ ਦੇ ਆ। ਤੇ ਦਿਹਾੜੀ ਕਿੰਨੀ? ਢਾਈ ਸੌ ਤਿੰਨ ਸੌ। ਕਿੰਨੇ ਦਿਨ ਦੀ? ਸੌ ਦਿਨ ਮਸੀ ਪੂਰੇ ਨਹੀਂ ਹੁੰਦੇ। ਪਿਛਲੇ ਵੀਹ ਸਾਲ ਤੋਂ ਇਦਾਂ ਨਰੇਗਾ ਸਕੀਮ ਹੈ। ਕਿਨ ਪੂਰੀ ਕਰਨੀ ਜੀ? ਕਿਨ ਤਿੰਨ ਸੌ ਪੈਂਹਠ ਦਿਨ ਕਰਾਉਣੇ ਜੀ? ਦਿਹਾੜੀ ਪੰਜ ਸੌ ਸੱਤ ਸੌ ਕਿਨ ਕਰਾਣੀ ਜੀ? ਜਿਹੜਾ ਚੱਜ ਦਾ ਐਮਪੀ ਜਾ ਕੇ ਦਿੱਲੀ ਦਰਬਾਰ 'ਚ ਪਾਰਲੀਮੈਂਟ 'ਚ ਬੋਲੇ, ਪਾਰਲੀਮੈਂਟ 'ਚ ਬੋਲੇ, ਪਰ ਆਪਾਂ ਚੱਜ ਦੇ ਤਾਂ ਚੁਣੇ ਹੀ ਨਹੀਂ, ਚੱਜ ਦੇ ਨਹੀਂ ਚੁਣੇ। ਤੇ ਮਜ਼ਦੂਰ ਜਿਹੜਾ ਗੰਦ ਮੂਤ ਦਾ ਟੋਕਰਾ ਚੱਕ ਕੇ ਘੁੰਮ ਰਿਹਾ, ਉਹਦੇ ਤੇ ਕੈਮਰੇ ਲਾਤੇ, ਕੈਮਰੇ ਲਾਤੇ। ਕੇਵਲ ਕਿੱਥੇ ਬੈਠਾ ਬੀੜੀਆਂ ਪੀਂਦਾ, ਮੱਖਣ ਕਿੱਥੇ ਭੰਗ ਚ ਲੁਕਿਆ ਆ, ਸਵਰਨੀ ਕਿੱਥੇ ਬੈਠੀ ਆ, ਆ ਸੱਤਰ ਸਾਲਾਂ ਵਾਲੀ ਪ੍ਰੀਤੋ ਦੇਖੋ ਕਿਤੇ ਬੈਠੀ ਬੀੜੀਆਂ ਨਾ ਪੀਂਦੀ ਹੋਵੇ। ਕੈਮਰੇ ਲਾਤੇ ਮਜ਼ਦੂਰ ਤੇ ਕੈਮਰੇ। ਪਤਾ ਕਿ ਨਹੀਂ ਪਤਾ? ਕਿੰਨੇ ਨੂੰ ਪਤਾ ਇਸ ਗੱਲ ਦਾ ਮਜ਼ਦੂਰ ਤੇ ਕੈਮਰੇ? ਮੇਟ ਕਹਿੰਦੀ ਹਾਂ ਵੀ ਹਾਂ। ਅੱਛਾ, ਸਰਪੰਚ ਕਹਿੰਦਾ ਪਤਾ ਹੈ, ਸਰਪੰਚ ਨੂੰ ਤਾਂ ਪਤਾ ਹੀ ਹੈ। ਮਜ਼ਦੂਰ ਦੇ ਮੂਤਣ ਤੇ ਵੀ ਕੈਮਰਾ ਲਾਤਾ, ਲੇਕਿਨ ਚੰਦੂ ਮਾਜਰੇ ਤੇ ਕੋਈ ਕੈਮਰਾ ਨਹੀਂ ਜਿਹੜਾ ਪੰਜ ਸੌ ਕਿੱਲਿਆਂ ਦਾ ਮਾਲਕ ਹੈ। ਸਿੰਗਲੇ ਤੇ ਕੋਈ ਕੈਮਰਾ ਨਹੀਂ ਜਿਹੜਾ ਕਾਂਗਰਸ ਨੇ ਖੜਾ ਕੀਤਾ। ਝਾੜੂ ਵਾਲੇ ਦੇ ਮਾਲਵਿੰਦਰ ਕੰਗ ਤੇ ਕੋਈ ਕੈਮਰਾ ਨਹੀਂ, ਮਜ਼ਦੂਰ ਤੇ ਕੈਮਰਾ ਕਿਉਂ ਬਈ? ਕਿਉਂਕਿ ਚੱਜ ਦੇ ਐਮਪੀ ਨਹੀਂ ਚੁਣੇ ਜਿਹੜੇ ਤੁਹਾਡੀ ਆਵਾਜ਼ ਉੱਥੇ ਚੱਕਣ। ਕੈਮਰਾ ਤਾਂ ਸਰਕਾਰੀ ਦਫ਼ਤਰਾਂ 'ਚ ਲੱਗਣਾ ਚਾਹੀਦਾ ਜਿੱਥੇ ਕਰੋੜਾਂ ਦਾ ਭ੍ਰਿਸ਼ਟਾਚਾਰ ਹੁੰਦਾ, ਤੇ ਕੈਮਰਾ ਮਜ਼ਦੂਰਾਂ ਦੇ ਮੂਤਣ ਤੇ ਵੀ ਲਾਤਾ। ਅੱਗੇ ਹਰ ਪਿੰਡ ਵੀਹ ਵੀਹ ਫੌਜੀ ਹੁੰਦੇ ਸੀ। ਮਾਂ ਕਹਿੰਦੀ ਹੁੰਦੀ ਸੀ, ਪੁੱਤ ਤੂੰ ਕੱਦ ਨਿਕਲ ਗਿਆ, ਲੰਬਾ ਹੋ ਗਿਆ, ਤੂੰ ਹੁਣ ਦੌੜ ਲਾਇਆ ਕਰ, ਛੇ ਮਹੀਨਿਆਂ ਬਾਅਦ ਫੌਜੀ ਭਰਤੀ ਹੋ ਜਾਏਗਾ। ਤੇ ਮਾਂ ਮੱਖਣੀ ਦਾ ਚਮਚਾ ਵੱਧ ਦਿੰਦੀ ਸੀ ਤੇ ਛੇ ਮਹੀਨੇ ਮਾਂ ਕਹਿੰਦੀ ਸੀ, ਪੁੱਤ ਉਮਰ ਭਰ ਦੀਆਂ ਰੋਟੀਆਂ, ਪੈਨਸ਼ਨ ਆਉਣੀ ਆ, ਮਿਲਟਰੀ ਹਸਪਤਾਲ ਦਾ ਕਾਰਡ ਬਣ ਜਾਣਾ, ਇਲਾਜ ਫ੍ਰੀ, ਤੇਰਾ ਵੀ ਤੇ ਸਾਡਾ ਵੀ, ਤੇ ਕੰਟੀਨ ਚੋਂ ਸਸਤਾ ਰਾਸ਼ਨ ਮਿਲਣਾ, ਬਿਸਕੁਟ ਮਿਲਣੇ, ਦਾਲਾਂ ਮਿਲਣੀਆਂ, ਭੁਜੀਆ ਮਿਲਣਾ, ਤੇ ਭੁਜੀਏ ਨਾਲ ਭੁਜੀਏ ਨਾਲ ਚਾਰ ਸ਼ੀਸ਼ੀਆਂ ਵੀ ਮਿਲਣੀਆਂ ਮਹੀਨੇ ਦੀਆਂ। ਤੇ ਹੁਣ ਸਰਕਾਰ ਨੇ ਕਿਆ ਕਾਨੂੰਨ ਬਣਾਇਆ ਕਿ ਫੌਜੀ ਨਹੀਂ ਭਰਤੀ ਕਰਨੇ, ਚਾਰ ਸਾਲ ਵਾਲਾ ਕਰਨਾ। ਧੀ ਪੁੱਤ ਮਿਹਨਤ ਉਨੀ ਕਰੇ, ਚਾਰ ਸਾਲ ਬਾਅਦ ਕੱਢ ਕੇ ਬਾਹਰ, ਨਾ ਕੋਈ ਕੰਟੀਨ, ਨਾ ਚਾਰ ਸ਼ੀਸ਼ੀਆਂ, ਨਾ ਮਿਲਟਰੀ ਹਸਪਤਾਲ ਦਾ ਇਲਾਜ, ਨਾ ਕੋਈ ਪੈਨਸ਼ਨ। ਤੇ ਜੇ ਸ਼ਹੀਦ ਹੋ ਗਿਆ ਫੌਜੀ ਤਾਂ ਸਰਕਾਰ ਕੱਫਣ ਵੀ ਪਾਉਣ ਨਹੀਂ ਆਉਂਦੀ। ਤੇ ਕਿਨ ਕਿਨ ਆਵਾਜ਼ ਚੱਕਣੀ ਅਗਨੀਵੀਰ ਯੋਜਨਾ ਤੇ? ਚੱਜ ਦੇ ਐਮਪੀ ਨੇ ਚੱਕਣੀ। ਕਰੋੜਾਪਤੀ ਸਿੰਗਲਾ ਇਹ ਗੱਲ ਨਹੀਂ ਚੁੱਕ ਸਕਦਾ। ਸਿੰਗਲਿਆਂ ਨੂੰ ਕੀ ਪਤਾ ਫੌਜੀ ਦੇ ਟੱਬਰ ਦਾ ਦਰਦ ਕੀ ਹੁੰਦਾ ਏ ਤੇ ਫੌਜੀ ਕਿਹੜੇ ਦਰਦਾਂ ਦਾ ਮਾਰਿਆ ਧੀ ਪੁੱਤ ਨੌਜਵਾਨ ਬਾਰਡਰ ਤੇ ਸੇਵਾ ਕਰਨ ਗਿਆ। ਉਹ ਤੇ ਘਰ ਦੀ ਗਰੀਬੀ ਤੋਂ ਗਰੀਬੀ ਦਾ ਦੁੱਖ ਖਤਮ ਕਰਨ ਲਈ ਗਿਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਵਿਦਿਆਰਥੀ ਫ੍ਰੀ ਪੜ੍ਹਦੇ ਸੀ ਪੰਜ ਸਾਲ ਪਹਿਲਾਂ, ਪੰਜ ਲੱਖ ਵਿਦਿਆਰਥੀ। ਕਾਂਗਰਸ ਦੀ ਧੌਣ ਤੇ ਗੋਡਾ ਰੱਖ ਕੇ ਹਾਥੀ ਵਾਲੇ ਨੇ ਲਾਗੂ ਕਰਾਈ ਸਕੀਮ। ਰਾਹੁਲ ਗਾਂਧੀ ਵੀ ਘੇਰਿਆ ਸੀ ਸੰਗਰੂਰ, ਕਿੰਨਿਆਂ ਨੂੰ ਯਾਦ ਹੋਵੇ? ਕੋਈ ਗਏ ਵੀ ਸੀ ਤੁਹਾਡੇ ਵਿੱਚੋਂ ਸੰਗਰੂਰ? ਰਾਹੁਲ ਗਾਂਧੀ ਜਦੋਂ ਘੇਰਿਆ ਸੀ, ਸ਼ਾਬਾਸ਼, ਕਿ ਲਾਗੂ ਕਰੋ ਸਕੀਮ। ਐਸਸੀਆਂ ਦੇ ਬੱਚੇ, ਬੀਸੀਆਂ ਦੇ ਬੱਚੇ ਫ੍ਰੀ ਪੜ੍ਹਦੇ ਸੀ ਗਰੀਬਾਂ ਦੇ। ਅੱਜ ਇੱਕ ਲੱਖ ਵੀ ਹੈ ਨਹੀਂ। ਇਹ ਆਵਾਜ਼ ਕਿਹਨ ਬੁਲੰਦ ਕਰਨੀ ਵਿਦਿਆਰਥੀਆਂ ਦੇ ਹੱਕ 'ਚ? ਚੱਜ ਦੇ ਐਮਪੀ ਨੇ ਕਰਨੀ। ਕਰੋੜਾਪਤੀ ਮਾਲਵਿੰਦਰ ਕੰਗ, ਜਿਹੜੇ ਹਰ ਪੋਸਟਰ ਫਲੈਕਸਾਂ ਲਾ ਲਾ ਕੇ ਕਰੋੜਾਂ ਦੀਆਂ ਗੱਡੀਆਂ ਚਲਾ ਚਲਾ ਕੇ ਲੱਖਾਂ ਦੇ ਝੰਡੇ ਲਾ ਕੇ ਘਰਾਂ ਭਰਦੇ, ਉਹ ਨਹੀਂ ਗਰੀਬਾਂ ਦੇ ਦੁੱਖ ਜਾਣ ਸਕਦਾ ਕਿ ਦਲਿਤ ਦਾ ਦੁੱਖ ਕਿਆ, ਪਛੜੇ ਦਾ ਕਿਆ, ਐਸੀਆਂ ਦੀਆਂ ਕਿਹੜੀਆਂ ਲੋੜਾਂ, ਬੀਸੀਆਂ ਦੀਆਂ ਕਿਹੜੀਆਂ ਲੋੜਾਂ, ਜਨਰਲ ਵਰਗ ਦੇ ਗਰੀਬਾਂ ਦੀ ਕਿਹੜੀ ਲੋੜ, ਉਹ ਨਹੀਂ ਦੱਸ ਸਕਦੇ। ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਅਪੀਲ ਕਰਨੀ ਚਾਹੁੰਦਾ ਕਿ ਉਹ ਦਸ ਵੱਜਣ ਲੱਗੇ ਆ, ਮੈਨੂੰ ਲੱਗਦਾ ਘੜੀ ਮੇਰੀ ਪੰਜ ਕੁ ਮਿੰਟ ਰਹਿ ਗਏ, ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਅੱਜ ਤੁਸੀਂ ਕੰਗ ਦਾ ਮੂੰਹ ਦੇਖੋ, ਝਾੜੂ ਵਾਲੇ ਦਾ ਦੇਖਿਓ ਤਾਂ ਆਪਣਾ ਲੱਗਦਾ, ਗਰੀਬ ਦਾ ਪੁੱਤ ਲੱਗਦਾ। ਅੱਜ ਤੁਸੀਂ ਸਿੰਗਲ ਸਿੰਗਲੇ ਦਾ ਮੂੰਹ ਦੇਖੋ ਜਿਹੜਾ ਕਾਂਗਰਸ ਨੇ ਖੜਾ ਕੀਤਾ ਸੰਗਰੂਰ ਚੋਂ ਲਿਆ ਕੇ, ਆਪਣਾ ਲੱਗਦਾ ਕਿ ਬਿੱਟੂ ਵਾਂਗੂ ਬਿੱਟੂ ਵਾਂਗੂ ਉੜ ਗਿਆ, ਤਵਾੜੀ ਵਾਂਗੂ ਉੜ ਗਿਆ, ਅਵਿਨਾਸ਼ ਰਾਏ ਖੰਨੇ ਵਾਂਗੂ ਉੜ ਗਿਆ।
ਚੰਦੂ ਮਾਜਰੇ ਦਾ ਮੂੰਹ ਦੇਖ ਲਿਓ, ਕਿਤੇ ਤੁਹਾਨੂੰ ਕਿਤੇ ਆਪਣਾ ਖੂਨ ਨਜ਼ਰ ਆਊ, ਆਪਣੇ ਇਲਾਕੇ ਦੀ ਮਿੱਟੀ ਨਜ਼ਰ ਆਊ ਉਹਦੇ ਚੋਂ। ਅੱਜ ਜੇ ਤੁਹਾਡਾ ਕੋਈ ਆਪਣਾ ਖੜਾ ਆ ਤਾਂ ਬਹੁਜਨ ਸਮਾਜ ਪਾਰਟੀ ਵੱਲੋਂ ਭੈਣ ਕੁਮਾਰੀ ਮਾਇਆਵਤੀ ਜੀ ਦਾ ਆਸ਼ੀਰਵਾਦ ਦਿੱਤਾ, ਤੁਹਾਡੇ 'ਚ ਤੁਹਾਡੇ ਆਪਣੇ ਇਲਾਕੇ ਦਾ ਖੜਾ ਹੈ, ਤੁਹਾਡੇ ਆਪਣੇ ਇਲਾਕੇ ਆ ਕੋਲ ਪੈਂਦਾ ਗੜੀ ਪਿੰਡ ਆ, ਟਕਾਰਲੇ ਬੈਠੇ ਆ, ਟਕਾਰਲੇ ਤੋਂ ਵੀਹ ਮਿੰਟ, ਬਾਰਾਂ ਮਿੰਟ ਬਲਾਚੌਰ ਦੇ, ਚਾਰ ਪੰਜ ਮਿੰਟ ਅੱਗੇ, ਵੀਹ ਮਿੰਟ ਲਾ ਲਓ ਜੇ ਕਿਤੇ ਰਸਤੇ ਮੰਡੀਆਂ ਜਾਮ ਲੱਗਿਆ ਹੋਇਆ। ਤੇ ਜਾ ਕੇ ਇਹੀ ਪੁੱਛਣਾ ਕਿ ਸਰਦਾਰ ਮੋਹਨ ਸਿੰਘ ਬੰਗੜ ਦੇ ਮੁੰਡੇ ਨੂੰ ਮਿਲਣ ਜਾਣਾ। ਇੰਨਾ ਹੀ ਪੁੱਛਣਾ ਪਿੰਡ ਆ ਕੇ ਕਿ ਸਰਦਾਰ ਮੋਹਨ ਸਿੰਘ ਬੰਗੜ ਦੇ ਘਰ ਜਾਣਾ, ਜਿਹੜਾ ਹਾਥੀ ਵਾਲਿਆਂ ਦਾ ਪ੍ਰਧਾਨ ਹੈ। ਜੇ ਫੇਰ ਪੁੱਛੇ, ਫੇਰ ਦੱਸਣਾ ਵੀ ਜਿਹੜਾ ਉਹ ਟੁੰਡੇ ਵਾਲ ਵਿਆਹ ਹੈ ਜਨਾਗਲਾਂ ਦੇ ਹੈ, ਇੰਨਾ ਹੀ ਪੁੱਛਣਾ। ਕਿੱਡੀ ਕੁ ਬੜੀ ਗੱਲ ਵਾ, ਅੱਧੀਆਂ ਰਿਸ਼ਤੇਦਾਰੀਆਂ ਨਿਕਲ ਜਾਣੀਆਂ। ਮੈਂ ਕਹਿੰਦਾ ਜੇ ਮੈਂ ਧਿਆਨ ਨਾਲ ਦੇਖਣ ਲੱਗ ਪਿਆ, ਦੋ ਚਾਰ ਕੁੜੀਆਂ ਤਾਂ ਮੇਰੇ ਪਿੰਡ ਦੀਆਂ ਬੈਠੀਆਂ ਹੋਣੀਆਂ ਇੱਥੇ, ਦੋ ਚਾਰ ਤੁਹਾਡੀਆਂ ਵੀ ਸਾਡੇ ਗੜੀ ਬੈਠੀਆਂ ਹੋਣੀਆਂ। ਇਸ ਕਰਕੇ ਮੇਰੀ ਇਹ ਬੇਨਤੀ ਆ, ਪੂਰੇ ਇਲਾਕੇ 'ਚ ਇੱਕ ਹਵਾ ਚੱਲ ਰਹੀ ਹੈ ਕਿ ਆਪਣੇ ਇਲਾਕੇ ਦਾ ਖੜਾ। ਤੁਸੀਂ ਦੋ ਗੱਲਾਂ ਕਹਿ ਸਕਦੇ ਆ ਕਿ ਆਪਣੇ ਇਲਾਕੇ ਦਾ ਵੀ ਖੜਾ, ਆਪਣਾ ਭਾਈ ਪੁੱਤ ਭਤੀਜਾ ਵੀ ਖੜਾ, ਗੁਰੂ ਰਵਿਦਾਸ ਮਹਾਰਾਜ ਦਾ ਪੁੱਤਰ ਖੜਾ, ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਖੜਾ। ਜੇ ਦਸ਼ਮੇਸ਼ ਪਿਤਾ ਨੇ ਕਲਗੀ ਲਾਉਣ ਲੱਗੇ ਨੇ ਨਹੀਂ ਸੋਚਿਆ, ਤੁਸੀਂ ਵੋਟ ਦਾ ਅਚਾਰ ਪਾਉਣਾ ਹੀ? ਬੋਲੋ ਬਈ। ਉਹ ਤਾਂ ਕਲਗੀ ਲਾਉਣ ਲੱਗੇ ਨੇ ਨਹੀਂ ਸੋਚਿਆ ਵੀ ਮੈਂ ਦਲਿਤ ਦੇ ਸਿਰ ਤੇ ਲਾਉਣ ਲੱਗਾ, ਤੇ ਤੁਸੀਂ ਵੋਟ ਦਾ ਕਿਉਂ ਅਚਾਰ ਪਾਉਣਾ? ਚੁੱਪ ਕਰਕੇ ਪਾ ਦਿਓ ਹਾਥੀ ਟੱਪਾ ਲਾ ਕੇ। ਤੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ, ਤੁਸੀਂ ਤਾਂ ਕੰਪੇਨ ਕਰੋ। ਜਿਹੜੇ ਪੰਥ ਦਸ਼ਮੇਸ਼ ਪਿਤਾ ਨੂੰ ਮੰਨਦੇ ਉਹ ਕੰਪੇਨ ਕਰਨ। ਕੰਪੇਨ, ਭੂਆ ਵੋਟ ਕਿੱਥੇ, ਮਾਸੀ ਵੋਟ ਕਿੱਥੇ, ਚਾਚੀ ਤਾਈ ਵੋਟ ਕਿੱਥੇ, ਆਂਢੀ ਗੁਆਂਢੀ ਵੋਟ ਕਿੱਥੇ, ਐਤਕੀ ਹਾਥੀ ਨੂੰ ਪਾਓ, ਸਾਡੇ ਵਾਲੇ ਨੂੰ ਪਾਓ, ਆਪਣੇ ਇਲਾਕੇ ਵਾਲੇ ਨੂੰ ਪਾਓ, ਤੇ ਤੁਹਾਡਾ ਰਾਜਾ ਜੰਮੇਗਾ ਜਿਹੜਾ ਗੱਲ ਕਰੇਗਾ ਪਾਰਲੀਮੈਂਟ ਦੇ ਵਿੱਚ ਜਾ ਕੇ ਕਿ ਆ ਜਿਹੜੀਆਂ ਸੜਕਾਂ ਨੇ ਇਹਦਾ ਨੈਸ਼ਨਲ ਹਾਈਵੇ ਮਨਜ਼ੂਰ ਕਰਾਓ ਚਾਰ ਮਾਰਗੀ। ਗੁਰੂ ਰਵਿਦਾਸ ਦੇ ਦਰ ਨੂੰ ਵੀ ਜਾਂਦਾ, ਦਸ਼ਮੇਸ਼ ਪਿਤਾ ਦੇ ਦਰ ਨੂੰ ਵੀ ਜਾਂਦਾ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਨਰੇਗਾ ਮਜ਼ਦੂਰ ਦੀ ਗੱਲ ਪਾਰਲੀਮੈਂਟ ਚੱਕਣੀ ਆ ਤਾਂ ਮਜ਼ਦੂਰ ਦੇ ਪੁੱਤ ਨੂੰ ਚੁਣੋ, ਭੱਠੇ ਤੇ ਮਜ਼ਦੂਰੀ ਕਰਨ ਵਾਲੇ ਮੋਹਨ ਸਿੰਘ ਬੰਗੜ ਦੇ ਮੁੰਡੇ ਨੂੰ ਚੁਣੋ। ਜੇ ਵੋਟ ਪਾਉਣੀ ਆ ਤਾਂ ਬੀਬੀ ਸੁਰਿੰਦਰ ਕੌਰ ਭੱਟੀ ਦੇ ਮੁੰਡੇ ਨੂੰ ਚੁਣੋ।
ਜਿਹੜੀ ਕੁਰਸੀਆਂ ਵੀ ਬੁਣਦੀ ਰਹੀ, ਜਿਹੜੀ ਪੱਠੇ ਵੀ ਖੇਤ ਚੋਂ ਲਿਆਉਂਦੀ ਰਹੀ, ਜਿਹਦਾ ਕਾਲਜ ਵਿੱਚ ਪੜ੍ਹਦਾ ਮੁੰਡਾ ਜਿਹੜਾ ਅੱਜ ਵੋਟਾਂ 'ਚ ਖੜਾ ਪੜ੍ਹ ਕੇ ਵੀ ਆਉਂਦਾ ਸੀ ਤੇ ਪੰਡ ਵੀ ਫੜਨ ਜਾਂਦਾ ਸੀ ਕਿ ਮੰਮੀ ਲੈ ਕੇ ਆਉਂਦੀ। ਫੈਸਲਾ ਤੁਸੀਂ ਕਰਨਾ। ਇਹ ਕੰਮ ਚੰਦੂ ਮਾਜਰੇ ਨੇ ਨਹੀਂ ਕੀਤੇ ਹੈਗੇ, ਇਹ ਕੰਮ ਸਿੰਗਲੇ ਨੇ ਨਹੀਂ ਕੀਤੇ ਕਿ ਐਡੀ ਕੁ ਰਸੋਈ, ਐਡੀ ਕੁ ਉੱਪਰ ਕਾਲੀ ਪੀਲੀ ਤਰਪਾਲ ਦੇ ਵਿੱਚ ਡੰਡੇ ਤੇ ਕਿੱਦਾਂ ਵਿੱਚ ਬੈਠ ਕੇ ਸਾਗ ਘੋਟੀ ਦਾ। ਇਹ ਕੰਮ ਮਾਲਵਿੰਦਰ ਕੰਗ ਨੇ ਨਹੀਂ ਕੀਤੇ। ਤੇ ਬਾਣੀ ਚ ਆਉਂਦਾ, ਸੋ ਕਤ ਜਾਣੇ ਪੀੜ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਤੇ ਦਰਦ ਗੜੀ ਸਮਝਦਾ ਆ, ਜਿਹੜਾ ਤੁਹਾਡੇ ਦਰਦ ਸਮਝਦਾ, ਜਿਨ ਦਰਦ ਹੰਢਾਏ, ਉਹ ਦਰਦਾਂ ਦੀ ਗੱਲ ਵੀ ਸਰਕਾਰ ਦੀ ਕਚਹਿਰੀ 'ਚ ਉਦਾਂ ਹੀ ਖੜਾ ਹੋ ਕੇ ਕਰੇਗਾ ਜਿੱਦਾਂ ਸੰਤੋਖੇ ਦਾ ਮੁੰਡਾ ਕੌਣ, ਸਤਿਗੁਰੂ ਰਵਿਦਾਸ ਮਹਾਰਾਜ ਕਚਹਿਰੀ 'ਚ ਖੜੇ ਹੋ ਕੇ ਕਰਦੇ ਸੀ। ਮੈਨੂੰ ਉਮੀਦ ਹੈ ਤੁਸੀਂ ਮੇਰੀ ਗੱਲ ਨੂੰ ਸਮਝਿਆ। ਬੁਲਾਈਏ ਫਤਿਹ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ।